ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਕੋਈ ਲਾਹਮੇ ਵਾਲੀ ਗੱਲ ਨਾ ਰਹਿ ਜੇ। ਬੇਨਤੀ ਕਰਦੇ ਹਾਂ, ਬੇਨਤੀ ਨੂੰ ਕਬੂਲ ਕਰਿਆ ਕਰੋ, ਪੈਸੇ ਦੀ ਬਚਤ ਕਰਿਆ ਕਰੋ। ਤੇ ਅੱਜ ਦੀ ਆਪਣੀ ਵਿਜ਼ਿਟ ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਠੀਕ ਹੈ ਜੀ, ਬਾਈ ਚਾਨਣ ਕੋਲ ਪਹੁੰਚੇ ਆ, ਦੋ ਵੈੜਾਂ ਲੈ ਕੇ ਆਇਆ, ਦੋਵਾਂ ਦੀ ਡਿਟੇਲ ਕਰਦੇ ਆ ਸਾਂਝੀ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ। ਤੇ ਪੁੱਛਦੇ ਆ ਭਾਅ ਭੱਤੇ ਅੱਜ ਦੇ ਕਿਵੇਂ ਦੇ ਰਹਿਣਗੇ, ਜਾਇਜ਼ ਤੇ ਨਜਾਇਜ਼। ਖਰੀਦਾ ਖਰੀਦਦਾਰੀ ਤੇ ਜਾਇਜ਼ ਹੀ ਕਰਾਈ ਦੀ ਆ। ਕਰਦੇ ਬਾਈ ਚਾਨਣ ਨਾਲ ਗੱਲ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਹਾਲ ਠੀਕ ਜੀ?
ਸਤਿ ਸ੍ਰੀ ਅਕਾਲ ਵੀਰ ਸਾਰੇ, ਸਤਿ ਸ੍ਰੀ ਅਕਾਲ ਵੀਰ ਸਾਰਿਆਂ ਨੂੰ। ਵਧੀਆ ਜੀ ਵਧੀਆ, ਬਿਲਕੁਲ ਜੀ ਠੀਕ ਵਧੀਆ।
ਓਕੇ ਰਿਪੋਰਟਾਂ? ਹੋਰ ਸੁਣਾਓ? ਵਧੀਆ।
ਹਾਂਜੀ, ਚਾਨਣ ਸਿੰਘ, ਪਿੰਡ ਭਾਈ ਲੱਧੂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਨਾਮ ਐਡਰੈਸ?
ਸਤਾਸੀ ਦੋ ਪੰਜਾਹ ਵੀਹ ਪੰਜ ਚਾਲੀ ਮੋਬਾਈਲ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਬਿਲਕੁਲ, ਹਾਂਜੀ ਬਿਲਕੁਲ ਬਿਲਕੁਲ, ਹਾਂਜੀ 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 ਹਾਂਜੀ।
ਤੇ ਦੋ ਪਸ਼ੂ, ਦੋਵੇਂ ਵਹਿੜਾਂ ਸੂਈਆਂ ਕ੍ਰੋਸ ਜੀਆਂ, ਦੋ ਗਲਾਪਨ ਹਨਾ, ਗਰਮੀ ਵਾਲੀਆਂ। ਠੀਕ ਹੈ, ਇਹ ਤੋਂ ਸ਼ੁਰੂਆਤ ਕਰੀਏ। ਕਿੰਨਵਾਂ ਸੂਆ ਤੇ ਕਿੰਨਾ ਦੁੱਧ ਕੋਲ ਪੱਕਾ?
ਇਹ ਪਹਿਲਾ ਸੂਆ ਸੂਈ ਹੈ ਜੀ, ਅੱਠ ਲੀਟਰ ਦੁੱਧ ਹੈ ਪੱਕਾ।
ਹਾਂ, ਤੋਰਾ ਕਰਾ ਦਈਏ ਚੈੱਕ। ਮਗਰ ਵੱਛਾ।
ਬਿਲਕੁਲ ਹਾਂਜੀ, ਮਗਰ ਵੱਛਾ ਜੀ,
ਲਓ ਸੱਜਣੋ, ਕ੍ਰੋਸ ਅੰਗ ਦੇ ਵਿੱਚ ਥਣ ਥੂਣ ਚੰਗਾ, ਮੋਟਾ ਮੁੱਠੀ ਵਾਲਾ ਥਣ ਜੀ, ਕ੍ਰੋਸ ਆ। ਠੀਕ ਆ ਜੀ, ਪਹਿਲੋਂ ਬੇਨਤੀ ਕਰਦੇ ਕਬੂਲ ਕਰਿਓ।
ਬਿਲਕੁਲ ਠੰਡੀ ਗਾਂ ਜੀ,
ਤੇ ਅੱਠ ਕਿਲੋ ਦੁੱਧ ਆ, ਸੱਤ ਮੰਨ ਕੇ ਜਿਹੜਾ ਮਰਜ਼ੀ ਕੋਈ ਭੈਣ ਭਰਾ ਖੜ ਸਕਦਾ।
ਬਿਲਕੁਲ ਜੀ।
ਦੋ ਗਲੀ ਗਰਮੀ ਵਾਲੀ। ਆਹ ਬੱਚੇ ਜੇ ਇਹਨਾਂ ਦੇ ਮਗਰ, ਦੋਵੇਂ ਬੱਚੇ ਤੇ ਵੱਛੀਆਂ।
ਇੱਕ ਵੱਛੀ ਹੈ ਜੀ, ਇਹਦਾ ਵੱਛਾ ਜੀ।
ਠੀਕ, ਇਹਦੀ ਵੱਛੀ ਤੇ ਵੱਛਾ ਲਾਇਓ ਇਹਨੂੰ। ਠੀਕ ਆ, ਇਹਦਾ ਵੱਛਾ ਸੱਜਣੋ ਇਹਦੇ ਮਗਰ ਆ ਗਿਆ। ਪਹਿਲਾ ਸੂਆ ਹੀ ਸੂਈ ਆ, ਅੱਠ ਕਿਲੋ ਦੁੱਧ ਜੇ ਪੱਕੋ ਇਹਦੇ, ਸੱਤ ਦਾ ਸੌਦਾ ਕਰਕੇ ਤੁਸੀਂ ਖੜ ਸਕਦੇ ਜੀ।
ਹਾਂਜੀ ਬਿਲਕੁਲ।
ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਵੇਖ ਸਕਦੇ ਜੀ, ਚੰਗੀ ਆ, ਲੋਲੀ ਬੁੱਲਟ ਜੀ ਆ, ਜੰਮੀ ਪਲੀ ਆ। ਤੇ ਬਾਈ ਚਾਨਣੇ ਦੀ ਕੀ ਕੀਮਤ ਤੇ ਕਿੰਨੇ ਦੀ ਦੇ ਦਈਏ ਜੱਸ ਨੂੰ?
ਬਾਈ ਹਜ਼ਾਰ ਦੀ ਕੀਮਤ, ਬਿਲਕੁਲ ਜਾਇਜ਼ ਰੇਟ।
ਤੇ ਦੇ ਕਿੰਨੇ ਦੀ ਦੇਣੀ ਆ?
ਦੋ ਘਟਾ ਦਈਏ।
ਵੀਹ ਦੀ?
ਹਾਂਜੀ,
ਦੋ ਛੱਡ ਦਈਏ?
ਨਹੀਂ ਹਜ਼ਾਰ ਹੋਰ ਛੱਡ ਗਏ।
ਨਹੀਂ, ਅਠਾਰਾਂ ਦੀ ਜਾਣ ਦਈਏ। ਸ਼ਾਮ ਦਾ ਵੇਲਾ ਹੈ ਹੁਣ, ਉੱਡਦੇ ਭਾ ਜਾਣ ਦਈਏ।
ਦਵਾ ਦੀਵਾਲੀ ਵਾਲੇ ਕੰਮ
ਸਬਜ਼ੀ ਸ਼ਾਮ ਨੂੰ ਮੰਦੀ ਕਰ ਦਿੰਦੇ ਨਾ ਆ, ਵਿਸਾਖੀ ਵਾਲਾ ਤੇ ਦੀਵਾਲੀ ਨੰਗੀ ਕਦੋਂ ਦੀ
ਉਹ ਨੰਗੀ ਵਾਲਾ ਹੀ ਚੱਲਣ ਦੋ।
ਨੰਗੀ ਵਾਲਾ ਹੀ।
ਆਹੋ
ਸ਼ਾਮ ਨੂੰ ਸਬਜ਼ੀ ਵਾਲੇ ਸਬਜ਼ੀ ਸਵੱਲੀ ਕਰ ਦਿੰਦੇ ਨਾ, ਹੁਣ ਸ਼ਾਮਾਂ ਆਪਣੀਆਂ ਪਈਆਂ, ਆਪਾਂ ਸਵੱਲੀ ਕਰ ਦਈਏ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਠੀਕ ਆ।
ਠੀਕ ਆ। ਤੇ ਇਹ ਕਿੰਨਵਾਂ ਸੂਆ ਆ ਗਈ?
ਇਹ ਵੀ ਪਹਿਲਾਂ ਹੀ।
ਪਹਿਲਾ ਹੀ ਆ।
ਹਾਂਜੀ,
ਤੇ ਦੁੱਧ ਕਿਉਂ ਕਿੰਨਾ?
ਇਹਦੇ ਥੱਲੇ ਅੱਠ ਕਿਲੋ ਪੂਰਾ ਜੀ।
ਅੱਠ ਕਿਲੋ।
ਹਾਂਜੀ,
ਤੇ ਦੂਜਾ ਮਗਰ ਵੱਛੀ ਆ ਗਈ, ਜਰਸੀ ਕਰੋਸ ਜੀ ਆ ਗਈ ਹਨਾ।
ਇਹਦੇ ਮਗਰ ਵੱਛੀ ਹੈ ਜੀ।
ਤੋਰਾ ਕਰਾਈਏ ਚੈੱਕ ਖੋਲ ਕੇ।
ਹਾਂਜੀ ਬਿਲਕੁਲ। ਲਓ ਜੀ।
ਸੱਜਣੋ ਆਹ ਵੱਛੀ ਉਰਲੀ ਜਾਂਦੀ, ਉਰਲੀ ਆ ਨਾ?
ਹਾਂਜੀ, ਇਹਦੀ ਉਰਲੀ ਉਹ ਜਿਹੜੀ ਇਹਦੀ।
ਠੀਕ, ਪਰਲੀ ਆ।
ਹਾਂਜੀ ਹਾਂਜੀ,
ਠੀਕ ਆ, ਪਰਲੀ ਵੱਛੀ ਆ। ਲਓ ਜੀ, ਛੋਟੀ ਜਾਂਦੀ ਹਨਾ।
ਆ ਛੋਟੀ ਇਹਦੀ ਵੱਛਾ ਉਹਦਾ।
ਹਾਂ, ਲਓ ਜੀ, ਥਣ ਥੁਣ ਪੂਰਾ ਹੱਥ 'ਚ ਮੁੱਠੀ ਥਣ ਆ ਜਾਂਦਾ ਨਾ।
ਬਿਲਕੁਲ ਬਿਲਕੁਲ
ਲੈ ਮੋੜ ਲਿਓ। ਉੜਦੀਆਂ ਵਾਲੇ ਭਾ, ਦੋ ਵਹਿੜਾਂ, ਭਾ ਬਿਲਕੁਲ ਜਾਇਜ਼ ਨਾਰਮਲ ਰੇਟ।
ਬਿਲ ਹਾਂ ਹਾਂਜੀ ਹਾਂਜੀ।
ਸ਼ਾਮ ਦਾ ਵੇਲਾ ਸੱਜਣੋ, ਬਿਲਕੁਲ ਮੰਦੇ ਭਾਅ ਕਰਦੇ, ਜਾਇਜ਼ ਕੀਮਤ ਦੇ। ਠੀਕ ਹੈ ਜੀ। ਲਓ ਜੀ, ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਬਾਈ ਬਾਈ ਆ ਕੀਮਤ ਇਹਦੀ, ਹਜ਼ਾਰ ਲੈਸ ਕਰ ਲਓ।
ਹਾਂਜੀ, ਹਜ਼ਾਰ ਨਾ ਕੀ ਬਣਨਾ ਏ, ਹੋਰ ਕਰੀਏ।
ਹਾਂਜੀ, ਪੰਜ ਸੌ ਹੋਰ ਕਰ ਲਓ।
ਪੰਜ ਸੌ ਕਿੰਨਾ ਆ ਗਿਆ?
ਵੀਹ ਪੰਜ ਸੌ ਹੋ ਗਿਆ।
ਵੀਹ ਪੰਜ ਸੌ ਹੋਰ ਕਰਦੇ।
ਪੰਜ ਸੌ ਹੋਰ ਕਰ ਲਓ ਬਸ, ਠੀਕ ਬਿਲਕੁਲ।
ਵੀਹ ਨਹੀਂ, ਦੋ ਹੋਰ ਕਰਦੇ।
ਨਹੀਂ ਧੱਕਾ ਆ ਜਾਣਾ।
ਨਾ ਤਾਂ ਕਾਹ ਦੇ ਉਹ ਨਾਲ ਦਾ ਤੇਰਾ ਵੀ ਆਂਦਾ ਜਾਨ ਦੇ ਉੱਡਣ ਦੇ ਡੋਰੀਆਂ ਅੱਜ।
ਜਾਣ ਦੇ ਬਾਬਾ, ਠੀਕ ਹੈ। ਠੀਕ ਹੈ, ਠੀਕ ਹੈ।
ਸਬਜ਼ੀ ਨੂੰ ਮੰਦੀ ਕਰਦੇ ਅੱਜ, ਜਿਹੜਾ ਲੈ ਜੇ ਯਾਦ ਕਰੇ, ਨਜ਼ਾਰੇ ਲਵੇ ਦੁੱਧ ਪੀਣ ਦੇ, ਲੱਸੀ ਪਾਣੀ ਪੀਣ ਦੇ।
ਆ ਠੀਕ ਹੈ, ਠੀਕ। ਹਾਂਜੀ, ਠੀਕ ਹੈ ਜੀ।
ਗਰਮੀਆਂ ਆ ਗਈ ਹੈ ਨਾ, ਹਾਂ ਗਰਮੀ ਦੇ ਤੋਹਫੇ ਆ।
ਓਕੇ ਓਕੇ।
ਲਓ ਸੱਜਣੋ, ਖਰੀਦਦਾਰੀ ਕਰਿਓ। ਅਠਾਰਾਂ ਅਠਾਰਾਂ ਹਜ਼ਾਰ ਦੇ ਵਿੱਚ ਜਿਹੜੀ ਮਰਜ਼ੀ ਆਪਣੀ ਤੁਸੀਂ ਖੜ ਸਕਦੇ ਜੀ। ਦੋ ਹੀ ਵਹਿੜਾਂ ਬਾਈ ਚਾਨਣ ਦੇ ਕੋਲ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।